ਮੇਰੇ ਜੀ ਕੇ ਪਰਮਜੀਤ ਸਿੰਘ ਪੁੱਤਰ ਜਲਦੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਲ ਮੋਟੜੀ ਵਿੱਚ ਰੱਖੀ ਗਈ ਹੈ ਇੱਥੇ ਮੁੱਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਹਦੀ ਪਤਨੀ ਕਰਨਜੀਤ ਕੌਰ ਦੇ ਬਿਆਨ ਤੇ ਉਹਦੇ بیٹے ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਇਹ ਦਿਨਾਂ ਤੋਂ ਇਹ ਧੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਿਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬੁਲਾ ਲਾ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਇਸ ਜਾ ਕੇ ਸ੍ਰਿੰਦਰਪੀ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ वार ਕਰੇ ਜਿਸ ਨਾਲ ਉਹਦੀ ਜਾਨ ਵੀ ਹੋ ਗਿਆ ਕਾਫੀ ਬਰਾਣਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਇਆ ਜਿੱਥੇ ਉਹਦੀ ਮ੍ਰਿਤਕ ਕਰਾਰ ਦਿੱਤਾ ਮਾਮਲਾ ਧਰਤੀ ਕਾਲੇ ਰਣਜੀਤ ਕੌਰ ਦੇ ਬਿਆਨ ਤੇ ਅਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਤ ਹੋ ਗਈ ਦਰਸ਼ਨੀ ਪਰਕੇ ਕਰਬੇ ਅੰਤ ਤੇ ਦੇ ਨਜ਼ਰ